ਅੱਜ ਆਪਰੇਸ਼ਨ ਗੈਂਗਸਟਰਸ ਤੇ ਵਾਰ ਦਾ ਛਟਵਾਂ ਦਿਨ ਹੈਗਾ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਏਜੀਪੀ ਪੰਜਾਬ ਵੱਲੋਂ ਜਿਹੜਾ ਕੈਂਪੇਨ ਗੈਂਗਸਟਰਾਂ ਤੇ ਵਾਰ ਸਟਾਰਟ ਕੀਤਾ ਗਿਆ ਸੀਗਾ ਤੇ ਉਹਦੀ ਲੜੀ ਦੇ ਵਿੱਚ ਅੱਜ ਫਲੈਗ ਮਾਰਚੇਸ ਪੂਰੇ ਜ਼ਿਲ੍ਹੇ ਵਿੱਚ ਕੱਢੇ ਜਾ ਰਹੇ ਨੇ ਨਾਲ ਨਾਲ ਜਿਹੜਾ ਹੈਗਾ ਕਿਉਂਕਿ ਆਪਾਂ ਕੱਲ 26 ਜਨਵਰੀ ਗਣਤੰਤਰ ਦਿਵਸ ਸੈਲੀਬ੍ਰੇਟ ਕਰ ਰਹੇ ਹਾਂ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਵੀ ਸਿਕਿਉਰਿਟੀ ਅਲਰਟ ਹੈਗਾ ਪੂਰੇ ਸਟੇਟ 'ਚ ਹੈਗਾ ਉਸੀ ਦੇ ਮਦਨ ਜੇ ਤਰਨਤਨ ਵੀ ਹਾਈਲਾਈਟ ਤੇ ਹੈ ਤੇ ਉਸੇ ਦੇ ਮਦਨ ਜ ਰਾਜਪੁਰੇ ਡਿਸਟ੍ਰਿਕਟ ਵਿੱਚ ਫਲੈਗ ਮਾਰਚਸ ਸਬਡਿਵੀਜ਼ਨ ਡੀਐਸਪੀ ਨਾਲ ਐਸਪੀਜ਼ ਦੀ ਨਿਗਰਾਨੀ ਹੈ ਪੂਰੀ ਪੁਲਿਸ ਫੋਰਸ ਜਿਹੜੀ ਹੈਗੀ ਥਾਣਿਆਂ ਦੀ ਉਹਨਾਂ ਨੂੰ ਲੈ ਕੇ ਫਲੈਗ ਮਾਰਚਸ ਕੱਢੇ ਜਾ ਰਹੇ ਨਾਲ ਨਾਲ ਜਿਹੜਾ ਹੈਗਾ ਮਾਰਨਿੰਗ ਰੇਡਸ ਕੀਤੀਆਂ ਗਈਆਂ ਸੀਗੀਆਂ ਜਿਹੜੇ ਸਸਪੈਕਟ ਹਾਈਡ ਆਊਟਸ ਹੈਗੇ ਤੇ ਜਿਹੜੇ ਹੌਟਸਪੌਟ ਏਰੀਆਜ਼ ਹੈਗੇ ਜਾਂ ਜਿਹੜੇ ਟਾਰਗੇਟਡ ਰੇਡਸ ਹੈਗੇ ਉਹ ਕਿੱਥੇ ਗਏ ਕੱਲ ਈਵਨਿੰਗ ਲੇਟ ਨਾਈਟ ਤੱਕ ਟੈਂਨੈਂਟ ਵੈਰੀਫਿਕੇਸ਼ਨ ਤੋਂ ਬਾਅਦ ਹੋਟਲਸ ਤੇ ਸਰਾਈ ਦੀ ਵੈਰੀਫਿਕੇਸ਼ਨ ਕੀਤੀ ਗਈ ਸੀ ਚੈਕਿੰਗ ਕੀਤੀ ਗਈ ਸੀ ਅੱਜ ਵੀ ਜਿਹੜਾ ਹੈਗਾ ਲੇਟ ਨਾਈਟ ਤੱਕ ਹੋਟਲ ਸਰਾਵਾਂ ਦੇ ਚੈਕਿੰਗ ਕੀਤੀਆਂ ਜਾਣਗੀਆਂ ਤੇ ਉਸ ਦੇ ਨਾਲ ਨਾਲ ਜਿਹੜੇ ਹੈਗੇ ਸਸਪੈਕਟ ਵੈਰੀਫਾਈ ਅਸੀਂ ਨਾਲ ਨਾਲ ਕਰ ਰਹੇ ਹਾਂ ਜਿਹੜਾ ਕੌਨਫੀਡੈਂਸ ਬਿਲਡਿੰਗ ਮੇਜਰ ਵੱਲੋਂ 플ੈਗ ਮਾਰਕਸ پورے ਜ਼ਿਲ੍ਹੇ ਚ ਕੱਢੇ ਜਾ ਰਹੇ ਹੈਗੇ ਉਹਦਾ ਮਕਸਦ ਹੈਗਾ ਇੱਕ ਆਮ ਲੋਕਾਂ ਨੂੰ ਸੁਰੱਖਿਆ ਦੀ ਭਾਵ ਨਾਲ ਨਾਲ ਜਿਹੜਾ ਹੈਗਾ ਇੱਕ ਲੋਕਾਂ ਦੇ ਨਾਲ ਰਸਤਾ ਹੁੰਦਾ ਮਿਸਕ੍ਰੀਨ ਐਲੀਮੈਂਟ ਨੂੰ ਮੈਸੇਜ ਹੁੰਦਾ ਕਿ ਉਹ ਜੇਕਰ ਕੋਈ ਸ਼ਰਾਰਤ ਜਾਂ ਮਿਸਕ੍ਰੀਨ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ ਉਹਦੇ ਖਿਲਾਫ ਕਾਨੂੰਨ ਕਾਨੂੰਨ ਅਨੁਸਾਰ ਸਖਤ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਏਗੀ ਪੁਲਿਸ ਮੁਸਤੇ ਦੇ ਨਾਲ ਤਣਾਤ ਹੈ ਪੂਰੇ ਜ਼ਿਲ੍ਹੇ ਵਿੱਚ ਪਰੰਤਨ ਜ਼ਿਲ੍ਹੇ ਵਿੱਚ 100 ਤੋਂ 1000 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਵਕ ਵਕ ਪੁਲਿਸ ਪਾਟੀਆਂ ਵਿੱਚ ਤਣਾਤ ਹੋਣਗੇ ਤੇ ਜਿਹਦੇ ਵਿੱਚ ਨਾਈਟ ਡੋਮੀਨੇਸ਼ਨ ਦੇ ਨਾਕੇ ਵੀ ਹੋਣਗੇ ਦੇ ਪੈਟ੍ਰੋਲਿੰਗ ਪਾਰਟੀਆਂ ਵੀ ਹੋਣਗੀਆਂ ਨਾਈਟ ਪੈਟ੍ਰੋਲਿੰਗ ਪਾਰਟੀਆਂ ਵੀ ਹੋਣਗੀਆਂ ਤਿੰਨ ਗੈਜਟਡ ਰੈਂਕ ਦੇ ਆਫਸਰਸ ਦੇ ਨਾਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਵਿੱਚ 40 ਤੋਂ ਜ਼ਿਆਦਾ ਸਾਡੇ ਨਾਕੇ ਲੱਗੇ ਹੋਣਗੇ ਈਵਨਿੰਗ ਨਾਕਾਬੰਦੀ ਵੀ ਹੋਵੇਗੀ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਉਹ ਸਾਡੇ ਚੱਲ ਰਹੀ ਹੈਗੀ ਤੇ ਪੂਰੀ ਸੁਰੱਖਿਆ ਵਿਵਸਥਾ ਜਿਹੜਾ ਹੈਗਾ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਗਈ ਹੈਗੀ